ਨਮਸਕਾਰ ਮੈਂ ਖੁਸ਼ ਹੋ ਰਾਤ ਦੀ ਅਖੇਤ ਸਰਤਾਰ ਨਿਊਜ਼ ਆਈ ਨਜ਼ਰ ڈالਦੇ ਆ ਅੱਜ ਦੀ ਬੜੀ ਖਬਰ ਪਰ ਮੈਂ ਪ੍ਰਕਾਸ਼ ਸਿੰਘ ਜਰਨ ਸਕੱਤਰ ਦਿਹਾਤੀ ਮਿੰਦੂ ਸਭਾ ਜ਼ਿਲ੍ਹਾ ਬਠਿੰਡਾ ਅੱਜ ਅਸੀਂ ਸਾਰੇ ਪੰਜਾਬ ਚ ਐ ਐਮਐਲਏ ਨੂੰ ਤੇ ਜਿਹੜੇ ਐਮਪੀ ਐ ਉਹਨਾਂ ਨੂੰ ਮੰਗ ਪੱਤਰ ਦੇਣੇ ਆ ਨਰੇਗਾ ਦੇ ਸਬੰਧ ਚ ਮੰਗ ਪੱਤਰ ਦੇਣੇ ਆ ਕਿਉਂਕਿ ਨਰੇਗਾ ਜਿਹੜਾ ਉਹ ਪਿੰਡਾਂ ਦੇ ਮਜ਼ਦੂਰ ਆ ਜਿਹੜੇ ਜਿਹੜੇ 70% 80% ਲੋਕ ਆ ਜਿਹੜੇ ਨਰੇਗਾ ਚ ਕੰਮ ਕਰਦੇ ਆ ਕਿਉਂਕਿ ਨਰੇਗਾ ਦਾ ਜਿਹੜਾ ਕੰਮ ਹੈ ਉਹ ਉਹ ਤੋਂ ਬਿਨਾ ਪਿੰਡਾਂ ਦੇ ਮਜ਼ਦੂਰਾਂ ਕੋਲੇ ਕੋਈ ਹੋਰ ਕੰਮ ਨਹੀਂ ਰਿਹਾ ਮਨਰੇਗਾ ਦਾ ਕੰਮ ਇਕੱਲਾ ਰਹਿ ਗਿਆ ਤੇ ਇਹਨੂੰ ਸਰਕਾਰ ਬੰਦ ਕਰਨ ਜਾ ਰਹੀ ਹੈ ਢੇਡੇ ਢੰਗ ਨਾਲ ਜਿਵੇਂ ਕਿ ਚਿੱਠੀ ਆਈ ਹੈ ਕਿ ਜਿਹੜੇ ਕੱਚੇ ਰਾਹਾਂ ਦਾ ਕੰਮ ਅਤੇ ਕੱਚੀਆਂ ਪਈਆਂ ਦਾ ਕੰਮ ਆ ਜਿਹੜਾ ਪੱਕੇ ਤੌਰ ਤੇ ਬੰਦ ਕਰਨਾ ਤਾਂ ਜੇ ਉਹ ਬੰਦ ਕਰ ਦਿੰਦੇ ਆ ਤਾਂ ਨਰੇਗਾ ਦਾ ਕੰਮ ਲੋਕਾਂ ਨੂੰ ਮਿਲਣਾ ਨਹੀਂਗਾ ਇਸ ਕਰਕੇ ਅਸੀਂ ਅੱਜ ਧਰਨੇ ਦੇ ਰੂਪ ਵਿੱਚ ਮੰਗ ਪੱਤਰ ਵੀ ਦੇਵਾਂਗੇ ਤੇ ਨਾਲ ਅਸੀਂ ਮੰਗ ਕਰਨ ਆਏ ਆ ਕਿ ਨਰੇਗਾ ਦਾ ਕੰਮ ਆ ਜਿਹੜਾ ਸਾਰਾ ਸਾਲ ਦਿੱਤਾ ਜਾਵੇ ਸਾਰੇ ਪਰਿਵਾਰ ਨੂੰ ਦਿੱਤਾ ਜਾਵੇ ਅਤੇ ਇਹਦੀ ਦਿਹਾੜੀ 700 ਰੁਪਇਆ ਹੋਵੇ ਤੇ ਇਹ ਜਿਹੜਾ ਕੰਮ ਹੈ ਇਨੂੰ ਕੰਮ ਨੂੰ ਵਧਾਇਆ ਜਾਵੇ ਇੱਥੋਂ ਤੱਕ ਕਰਕੇ ਪੰਜ ਕਿੱਲੇ ਤੋਂ ਘੱਟ ਵਾਲੇ ਜਿਹੜੇ ਕਿਸਾਨ ਨੇ ਜ਼ਿਮੀਂਦਾਰ ਨੇ ਉਹਨਾਂ ਦੇ ਖੇਤਾਂ 'ਚ ਵੀ ਸਾਥੋਂ ਨਰੇਗਾ ਦਾ ਕੰਮ ਲਿਆ ਜਾਵੇ ਤਾਂ ਕਿ ਕੰਮ ਜਿਹੜਾ ਸਾਡਾ ਵਾਧਾ ਹੋਵੇ ਉਹਦੇ 'ਚ ਲੋਕਾਂ ਨੂੰ ਕੰਮ ਮਿਲੇ ਹੁਣ 100 ਦਿਨ ਪਾਸ ਹੈ ਪਰ ਲੋਕਾਂ ਨੂੰ ਪਿੰਡਾਂ 'ਚ ਜਿਹੜੇ ਆ 20 30 40 ਦਿਨ ਮਸਾ ਕੰਮ ਮਿਲਦਾ 100 ਦਿਨ ਬਹੁਤ ਘੱਟ ਪਿੰਡਾਂ 'ਚ ਮਿਲਦਾ ਤੇ ਉਹਦੀ ਦਿਹਾੜੀ ਹੈ ਜਿਹੜੀ 750 ਹੈ ਬਹੁਤ ਘੱਟ ਹੈ ਅਸੀਂ 700 ਰੁਪਏ ਦੀ ਮੰਗ ਕਰਦੇ ਆ ਕਿਉਂਕਿ ਜਿਹੜੇ ਮੰਡੀਆਂ 'ਚ ਜਾ ਸਹਿਰਾ ਜ ਸਫਾਈ ਸੇਵਕ ਦਾ ਕੰਮ ਕਰਦੇ ਆ ਝਾੜੂ ਲਾਉਂਦੇ ਆ ਸੜਕਾਂ ਤੇ ਉਹੀ ਕੰਮ ਨਰੇਗਾ ਵਾਲੇ ਕਰਦੇ ਆ ਜੇ ਰਾਹਾਂ ਤੇ ਕੰਮਕ ਸਫਾਈ ਦਾ ਕਰਦੇ ਆ ਸਪੜਾ ਜ ਸਫਾਈ ਦਾ ਕੰਮ ਕਰਦੇ ਆ ਉਹੀ ਕੰਮ ਕਰਦੇ ਆ ਉਹਨਾਂ ਨੂੰ 700 ਰੁਪਿਆ ਮਿਲਦਾ 21000 ਰੁਪਿਆ ਮਹੀਨੇ ਦਾ ਮਿਲਦਾ ਤੇ ਸਾਨੂੰ 350 ਰੁਪਿਆ ਜਿਹੜਾ ਦਿਹਾੜੀ ਮਿਲਦੀ ਆ ਇਸ ਕਰਕੇ ਅਸੀਂ ਮੰਗ ਕਰਨ ਆਏ ਆ ਕਿ ਜਿਹੜਾ ਕੰਮ ਹੈ ਬੰਦ ਨਾ ਕੀਤਾ ਜਾਵੇ ਇਹਨੂੰ ਵਧਾਇਆ ਜਾਵੇ ਤਾਂ ਸਾਰੇ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ ਇਹ ਤੋਂ ਇਲਾਵਾ ਕਿ ਜਿਹੜੇ ਨਰੇਗਾ ਦੇ ਸੈਕਟਰੀ ਆ ਉਹਨਾਂ ਨੂੰ ਤਿੰਨ ਤਿੰਨ ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ ਅਸੀਂ ਮੰਗ ਕਰਾਂਗੇ ਕਿ ਉਹਨਾਂ ਨੂੰ ਤਨਖਾਹ ਦਿੱਤੀ ਜਾਵੇ ਤਾਂ ਕਿਉਂਕਿ ਕੰਮ ਜਿਹੜਾ ਸਾਡਾ ਚਾਲੂ ਕੀਤਾ ਜਾਵੇ ਨਹੀਂ ਤਾਂ ਉਹ ਹੜਤਾਲ ਤੇ ਆ ਕੱਲ੍ਹ ਤੋਂ ਵੀ ਹੜਤਾਲ ਜਾਣਗੇ ਮਹਾਲੀ ਵੀ ਜਾਣਗੇ ਤਾਂ ਫਿਰ ਉਹ ਸਾਡਾ ਕੰਮ ਕੌਣ ਚਲਾਉਣਗੇ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ ਮੈਂ ਦਰਸ਼ਕਾਂ ਜੋ ਸੀ ਜੀ ਔਰਤ ਮੁਕਤੀ ਮੋਰਚਾ ਪੰਜਾਬ ਪਰਨ ਮੈਂ ਅੱਜ ਇਹੀ ਅਸੀਂ ਇੱਥੇ ਲੈ ਕੇ ਆਏ ਹਾਂ ਮੰਗਾ ਅਸੀਂ ਵਾਰ-ਵਾਰ ਇਹੀ ਮੰਗਾਂ ਲੈ ਕੇ ਆ ਰਹੇ ਹਾਂ ਵੀ ਇੰਨਾ ਮਜ਼ਦੂਰਾਂ ਦੀ ਜਿਹੜੀ ਆਮ ਪਾਰਟੀ ਐ ਉਹ ਕਦੇ ਵੀ ਗੱਲ ਨਹੀਂ ਸੁਣ ਰਹੀ ਨਾ ਹਜੇ ਤੱਕ ਭਗਵਾਨ ਤਮਨ ਸਾਹਿਬ ਨੇ ਕੋਈ ਆਵਾਜ਼ ਉਠਾਈ ਐ ਹੁਣ ਜਿਹੜੀ ਨਰੇਗਾ ਦੇ ਵਿੱਚ ਲੋਕੀ ਆਪਦਾ ਕੰਮ ਕਰਕੇ ਮੈਂ ਗੁਜ਼ਾਰਾ ਕਰਦੇ ਸੀ ਉਹ ਵੀ ਇਹ ਬੰਦ ਕਰਨ ਨੂੰ ਆ ਗਈ ਹੈਗੀ ਅਸੀਂ ਇਹਨਾਂ ਨੂੰ ਸਰਕਾਰਾਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਤਾਂ ਪਿੰਡਾਂ 'ਚ ਨਰੇਗਾ ਬੰਦ ਕਰਾਉਣ ਕਹਿੰਦੇ ਆ ਅਸੀਂ ਕਹਿੰਦੇ ਆ ਵੀ ਸ਼ਹਿਰਾਂ ਦੇ ਵਿੱਚ ਵੀ ਨਰੇਗਾ ਚੱਲਣੀ ਚਾਹੀਦੀ ਐ ਕਿਉਂ ਸ਼ਹਿਰਾਂ ਦੇ ਵਿੱਚ ਵੀ ਮਜ਼ਦੂਰ ਬਹੁਤ ਆਗੇ ਸ਼ਹਿਰਾਂ ਦੇ ਵਿੱਚ ਵੀ ਕੰਮ ਨਹੀਂ ਕੋਈ ਫੈਕਟਰੀਆਂ ਦਾ ਨਹੀਂ ਕੰਮ ਜੇ ਫੈਕਟਰੀਆਂ ਦਾ ਹੈਗਾ ਤੇ ਉੱਥੇ ਫਰਮੈਸ਼ਾਂ ਤੇ ਦੁਨੀਆ ਲੱਗਦੀ ਹੈਗੀ بڑے ਲਿਖੇ ਬੱਚੇ ਬੇਰੁਜ਼ਗਾਰ ਹੋਏ ਫਿਰਦੀ ਹੈਗੀ ਅਸੀਂ ਤਾਂ ਇੱਕੋ ਹੀ ਮੰਗ ਕਰਦੇ ਆ ਸਰਕਾਰ ਨੂੰ ਇੱਕ ਤਾਂ ਨਰੇਗਾ ਬੰਦਨਾ ਕੀਤੀ ਜਾਵੇ ਦੂਜਾ ਜਿਹੜੇ ਬੇਰੁਜ਼ਗਾਰ ਬੱਚੇ ਹੈਗੇ ਜਿਹੜਾ ਇਹਨਾਂ ਨੇ ਆਖਿਆ ਸੀ ਵੀ ਅਸੀਂ ਨੌਕਰੀ ਕਰ ਕਰ ਦੇਵਾਂਗੇ ਉਹ ਦਿੱਤੀ ਜਾਵੇ ਇੱਕ ਅਸੀਂ ਮੰਗ ਕਰਦੇ ਆ ਵੀ ਚਿੱਟਾ ਚਿੱਟਾ ਬੰਦ ਕੀਤਾ ਜਾਵੇ ਇਸ ਲਈ ਜਿਵੇਂ ਹੋਣ ਆਉਣ ਵਾਲੀਆਂ ਐਮਪੀ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਹੱਥ ਲਖਾਇਆ ਨਹੀਂ ਫਿਰ ਆਉਣ ਵਾਲੀਆਂ 27 ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਹੀ ਦੱਸਾਂਗੇ ਵੀ ਕਿਵੇਂ ਗਰੀਬਾਂ ਦੇ ਨਾਲ ਧੱਕਾ ਕੀਤਾ ਜਾਂਦਾ ਅੱਜ ਤੁਸੀਂ ਕਿੱਥੇ ਆਏ ਹੋ ਕਿ ਅੱਜ ਅਸੀਂ ਡੀਸੀ ਦਫ਼ਤਰ ਆਏ ਹਾਂ ਜੀ ਅਸੀਂ ਐਮਪੀ ਤੇ ਐਮਐਲਏ ਨੂੰ ਮੰਗ ਪੱਤਰ ਦੇਣਾਗਾ ਜਿਹੜੇ ਮੈਂ ਪੈਲਸਨ ਸੀਗੀ ਇਹਨਾਂ ਨੇ ਵਾਅਦੇ ਕੀਤੇ ਸੀ ਨਾ ਤਾਂ 100000 ਰੁਪਇਆ ਪਾਇਆ ਨਾ ਪੈਲਸਨਾ ਤੇ ਵਾਅਦਾ ਕੀਤਾ ਰਹਿੰਦਾ ਖੁੰਦਾ ਨਰੇਗਾ ਬੰਦ ਕਰ ਰਹੇਗੇ ਨਰੀਗਾ ਵਾਲਿਆਂ ਦੇ ਜਿਹੜੇ ਸੈਕਟਰੀ ਆ ਉਹਨਾਂ ਦੀ ਤਨਖਾਹਾਂ ਨਹੀਂ ਤਿੰਨ ਤਿੰਨ ਮਹੀਨਿਆਂ ਤੋਂ ਦਿੱਤੀਆਂ ਗਈਆਂ ਤੇ ਇਸ ਲਈ ਇਹਨਾਂ ਦੀ ਅਸੀਂ ਮੰਗਾ ਅੱਜ ਲੈ ਅੱਜ ਅਸੀਂ ਆਉਂ ਆਤਮੁਕਤੀ ਮੋਰਚਾ ਤੇ ਮਜ਼ਦੂਰ ਧਾਤੀ ਮਜ਼ਦੂਰ ਸਭਾ ਵੱਲੋਂ ਦੋ ਜਥੇਬੰਦਗਾ ਅੱਪ ਤੱਕ ਲਈ ਬਸ ਇਤਨਾ ਹੀ ਫਿਰੋਗੀ ਆਪਸੇ ਮੁਲਾਕਾਤ ਐਸੀ ਇੱਕ ਹੋਰ ਖਬਰ ਕੇ ਸਾਥ ਅੱਪ ਤੱਕ ਲਈ ਨਮਸਕਾਰ ਹੋ ਦਿੱਖتے ਰਹਿਏ ਸੱਤਾ ਨਿਊਜ਼